ਜਿਸ ਤਰ੍ਹਾਂ ਅੱਜ ਪੰਜਾਬ ਕੈਬਨਿਟ ਦੇ ਵੱਲੋਂ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੇ ਉੱਪਰ ਵੈਟ ਵਧਾਇਆ ਗਿਆ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਬੜੀ ਮੰਦਭਾਗੀ ਗੱਲ ਹੈ ਜੀ। ਪੰਜਾਬ ਦੇ ਵਿੱਚ ਇਹ ਇੱਕ ਤਰ੍ਹਾਂ ਨਾਲ ਜਨਤਾ ਨਾਲ ਨਾ ਖਿਲਵਾੜ ਕਰਦੇ ਆ, ਡੀਸੈਂਟ ਵੇ ਨਾਲ ਡੌਜ ਕਰਨ ਵਾਲੀ ਗੱਲ ਆ। ਆਪਦਾ ਇਹਨਾਂ ਦਾ ਸਵਾ ਕੁ ਦੋ ਸਾਲ ਰਹਿ ਗਏ, ਇਹ ਸੋਚਦੇ ਵੀ ਇਸ ਤਰ੍ਹਾਂ ਹੀ ਡੌਜ ਕਰਕੇ ਪੂਰੇ ਕਰ ਲਈਏ, ਫਿਰ ਧੋਖਾ ਦੇ ਲਾਂਗੇ ਵੋਟਾਂ ਲੈਣ ਲਈ। ਇਹ ਪੰਜਾਬ ਦੇ ਵਿਕਾਸ ਲਈ ਜਾਂ ਪੰਜਾਬ ਦੀ ਜਿਹੜੀ ਜੈਨੂਅਨ ਪਰਿਸਥਿਤੀ ਹੈ, ਉਹਦੇ ਲਈ ਗੱਲ ਨਹੀਂ ਹੋ ਰਹੀ। ਪੰਜਾਬ ਦੀ ਆਰਥਿਕਤਾ ਬਹੁਤ ਖਰਾਬ ਆ, ਇਹਨਾਂ ਨੂੰ ਕਰਜ਼ਾ ਲੈਣਾ ਪੈ ਰਿਹਾ ਛੋਟੇ ਮੋਟੇ ਕੰਮ ਕਰਨ ਲਈ ਵੀ। ਨਵੀਆਂ ਸੜਕਾਂ ਦਾ, ਕਿਸੇ ਚੀਜ਼ ਦਾ ਕੋਈ ਨਿਰਮਾਣ ਨਹੀਂ ਹੋ ਰਿਹਾ, ਡਿਵੈਲਪਮੈਂਟ ਤਾਂ ਹੋ ਹੀ ਨਹੀਂ ਰਹੀ। ਔਰ ਜਿਸ ਤਰ੍ਹਾਂ ਨਾਲ ਕਰਪਸ਼ਨ ਹੋ ਰਹੀ ਹੈ, ਜਿਸ ਤਰ੍ਹਾਂ ਨਾਲ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ ਆ, ਉਹ ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਆ। ਔਰ ਇਹ ਹੁਣ ਜਿਹੜੇ ਰੇਟ ਵਧਾਤੇ, ਤੁਸੀਂ ਇਹ ਦੇਖੋ ਕਿ ਪਹਿਲਾਂ ਹੀ ਮੇਰੇ ਖਿਆਲ 5 ਰੁਪਏ ਦਾ ਫਰਕ ਹੈ ਨਾ ਡੀਜ਼ਲ ਪੈਟਰੋਲ ਦਾ। ਚੰਡੀਗੜ੍ਹ, ਮੋਹਾਲੀ ਆ ਜਾਓ ਜਾਂ ਜ਼ੀਰਕਪੁਰ ਆ ਜਾਓ, ਪੰਜਾਬ ਆ ਗਿਆ ਨਾਲ ਹੀ, 2 ਕਿਲੋਮੀਟਰ ਦਾ ਵੀ ਫਰਕ ਨਹੀਂ ਪੈਂਦਾ। ਅਤੇ ਉੱਥੇ ਜਦੋਂ 6 ਰੁਪਏ ਦਾ ਹੁਣ ਫਰਕ ਪੈ ਜਾਊਗਾ ਡੀਜ਼ਲ ਦਾ, ਅਤੇ ਕੌਣ ਉੱਥੋਂ ਖਰੀਦਣ ਵਾਸਤੇ ਆਊਗਾ? ਅਤੇ ਉਹਨਾਂ ਦੇ ਜਿਹੜੇ ਪੈਟਰੋਲ ਡੀਲਰਸ ਨੇ, ਜਿਹੜੇ ਪੰਪਾਂ ਵਾਲੇ ਨੇ, ਉਹਨਾਂ ਦੀ ਕੀ ਪਰਿਸਥਿਤੀ ਹੋਊਗੀ? ਅਤੇ ਇਸੇ ਤਰ੍ਹਾਂ ਹੀ ਇੰਡਸਟਰੀ ਦਾ ਹੈ। ਜਦੋਂ ਤੁਸੀਂ ਬਿਜਲੀ ਮਹਿੰਗੀ ਕਰਤੀ ਔਰ ਕੋਸਟ ਆਫ ਪ੍ਰੋਡਕਸ਼ਨ ਵੱਧ ਗਈ ਔਰ ਰੋਅ ਮਟੀਰੀਅਲ ਦੀ ਵੀ ਕੀਮਤ ਵਧੂਗੀ, ਢੋਆ ਢੁਆਈ ਦਾ ਵੀ ਮਹਿੰਗਾ ਹੋ ਜਾਊਗਾ, ਠੀਕ ਹੈ। ਔਰ ਇਸੇ ਤਰ੍ਹਾਂ ਹੀ ਅੱਜ ਮਹਿੰਗਾਈ ਦਾ ਰੌਲਾ ਪਾਉਂਦੀ ਹੈ ਆਮ ਆਦਮੀ ਪਾਰਟੀ, ਮਹਿੰਗਾਈ ਹੋਰ ਵਧੂਗੀ ਇਹਨਾਂ ਸਾਰੀਆਂ ਚੀਜ਼ਾਂ ਨਾਲ, ਠੀਕ ਹੈ। ਤਾਂ ਇਹ ਜਿਹੜਾ ਜਿਸ ਤਰ੍ਹਾਂ ਨਾਲ ਇਹ ਕਰ ਰਹੇ ਨੇ ਵਿਦਆਊਟ ਪਲੈਨਿੰਗ, ਜ਼ਿਆਦਾ ਸੋਚ ਵਿਚਾਰ ਨਹੀਂ ਕਰਦੇ ਉਹਦੇ 'ਤੇ, ਲੋਕਾਂ ਨੂੰ ਧੋਖਾ ਦੇਣ ਲਈ ਬੜੀ ਸਾਜ਼ਿਸ਼ ਕਰਦੇ ਆ, ਉਹ ਨਹੀਂ ਹੋਣਾ ਚਾਹੀਦਾ। ਔਰ ਇਹ ਪੰਜਾਬ ਡਿਵੈਲਪਮੈਂਟ ਹੋਵੇ ਪੰਜਾਬ ਦੀ। ਜੇ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਏਗੀ ਤਾਂ ਰੁਜ਼ਗਾਰ ਕਿੱਥੋਂ ਮਿਲਣਗੇ? ਸਰਕਾਰੀ ਰੁਜ਼ਗਾਰ ਕਿੰਨੇ ਕੁ? ਅਤੇ ਪੰਜਾਬ ਦੇ ਅੰਦਰ ਇਹ ਤਾਂ ਕਹਿੰਦੇ ਸੀ ਅਸੀਂ ਨੌਜਵਾਨਾਂ ਨੂੰ ਨੌਕਰੀ ਦੇਣ ਵਾਲੇ ਬਣਾਉਣਾ, ਲੱਭਣ ਵਾਲੇ ਤਾਂ ਨਹੀਂ ਬਣਾਉਣਾ। ਅਤੇ ਅੱਜ ਤਾਂ ਦੇਣ ਵਾਲੇ ਵੀ ਨਹੀਂ ਰਹੇ ਵਿਚਾਰੇ, ਲੱਭਣ ਵਾਲੇ ਵੀ ਨਹੀਂ ਰਹੇ। ਜਦੋਂ ਪੰਜਾਬ 'ਚ ਨਵੀਆਂ ਜੋਬਸ ਨਹੀਂ ਕ੍ਰੀਏਟ ਹੋਣੀਆਂ, ਇੰਡਸਟਰੀ ਨਾਲ ਹੀ ਕ੍ਰੀਏਟ ਹੁੰਦੀਆਂ ਨੇ ਨਾ, ਅਤੇ ਉਹ ਨਹੀਂ ਹੋ ਰਿਹਾ। ਔਰ ਬੜੀ ਇਹ ਪੰਜਾਬ ਦੀ ਇਸ ਵੇਲੇ ਪਰਿਸਥਿਤੀ ਨਾਜ਼ੁਕ ਹੋਈ ਹੋਈ ਆ ਔਰ ਆਰਥਿਕ ਐਮਰਜੈਂਸੀ ਲਗਾਉਣ ਦੀ ਤਰਫ ਅਸੀਂ ਵੱਧ ਰਹੇ ਹਾਂ, ਤਨਖਾਹਾਂ ਦੇਣ ਲਈ ਵੀ। ਅਤੇ ਮੇਰਾ ਖਿਆਲ ਹੈ ਕਿ ਜਦੋਂ ਤੱਕ ਇਹ ਸਰਕਾਰ ਜਾਣੀ ਆ, ਉਦੋਂ ਤੱਕ 1.5 ਲੱਖ ਕਰੋੜ ਹੋਰ ਕਰਜ਼ਾ ਚੜ੍ਹ ਜਾਣਾ। 1 ਲੱਖ ਕਰੋੜ ਤਾਂ ਫਾਲਤੂ ਚੜ੍ਹਾਤਾ ਇਹਨਾਂ ਨੇ ਆ ਕੇ, 1.5 ਲੱਖ ਕਰੋੜ ਹੋਰ ਚੜ੍ਹ ਜਾਣਾ। ਉਹਦਾ ਵਿਆਜ ਦੇਣ ਵਾਸਤੇ ਵੀ ਕਰਜ਼ਾ ਲੈਣਾ ਪੈਂਦਾ ਰਕਮ ਦਾ।
ਗਰੇਵਾਲ ਸਾਹਿਬ, ਜਿਸ ਤਰ੍ਹਾਂ ਹੁਣ ਜਿਹੜੀਆਂ ਚੋਣਾਂ ਆ ਗਈਆਂ ਨੇ, ਬਾਈ ਇਲੈਕਸ਼ਨ ਆ ਗਏ ਨੇ,
ਬਾਈ ਇਲੈਕਸ਼ਨਸ ਨੇ ਪੰਜਾਬ ਦੇ ਵਿੱਚ ਚਾਰ, ਬਾਕੀ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਨੇ। ਅਕਾਲੀ ਦਲ ਨੇ ਚੋਣ ਕਮੇਟੀ ਦਾ, ਪ੍ਰਚਾਰ ਕਮੇਟੀ ਦਾ ਵੀ ਗਠਨ ਕੀਤਾ। ਹਾਲਾਂਕਿ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ, ਇਸ ਨੂੰ ਹੋਰ ਕਿਵੇਂ ਤੇਜ਼ ਕਰੋਗੇ ਜਾਂ ਪ੍ਰਚਾਰ ਕਿਸ ਤਰੀਕੇ ਹੋਰ ਤੇਜ਼ ਕਰੋਗੇ?
ਦੇਖੋ, ਗੱਲ ਇਹ ਆ ਕਿ ਇਸ ਵੇਲੇ ਜਿਹੜਾ ਹੈਗਾ ਪੰਜਾਬ ਦੇ ਅੰਦਰ ਅਸੀਂ ਵਿਵਸਥਾ ਜਿਹੜੀ ਆ ਉਹ ਪੂਰੀ ਬਣਾ ਲਈ ਆ। ਜਿਹੜੇ ਜਿਹੜੇ ਕੈਂਡੀਡੇਟਾਂ ਨੇ ਚੁਣਾਵ ਲੜਨਾ, ਸਾਡੇ ਬਹੁਤਾ ਕੰਮ ਸੰਗਠਨ ਕਰਦਾ, ਉਹਨਾਂ ਨੂੰ ਅਸੀਂ ਕੰਮ ਵੰਡਤਾ। ਔਰ ਮੇਰਾ ਖਿਆਲ ਆ ਕਿ ਆਉਣ ਵਾਲੇ ਟਾਈਮ ਦੇ ਅੰਦਰ ਤੁਸੀਂ ਦੇਖੋਗੇ ਕਿ ਸਾਡੀ ਤਿਆਰੀ ਬਾਹਰ ਸ਼ਾਇਦ ਦਿਖਾਈ ਨਹੀਂ ਦੇ ਰਹੀ, ਲਗਾਤਾਰ ਚੱਲ ਰਹੀ ਹੈ। ਬਰਨਾਲਾ 'ਚ ਵੀ ਚੱਲ ਰਹੀ ਹੈ, ਗਿੱਦੜਬਾਹਾ 'ਚ ਵੀ ਚੱਲ ਰਹੀ ਹੈ ਔਰ ਡੇਰਾ ਬਾਬਾ ਨਾਨਕ 'ਚ ਵੀ ਚੱਲ ਰਹੀ ਹੈ, ਇਸ ਤਰ੍ਹਾਂ ਚੱਬੇਵਾਲ 'ਚ ਵੀ ਚੱਲ ਰਹੀ ਹੈ। ਇਹ ਚਾਰ ਹੀ ਬਾਈ ਇਲੈਕਸ਼ਨ ਨੇ ਜਿਹੜੀਆਂ ਆ ਰਹੀਆਂ ਨੇ ਅਤੇ ਅਸੀਂ ਇਹ ਪੂਰੇ ਜ਼ੋਰ ਨਾਲ ਲੜਾਂਗੇ ਔਰ ਬਹੁਤ ਬੜਾ ਅੱਛਾ ਰਿਜ਼ਲਟ ਵੀ ਦਿਆਂਗੇ।
ਜੇ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਸ਼ੇਅਰ ਬਹੁਤ ਵੱਡਾ ਗਿਆ ਹੈ ਭਾਰਤੀ ਜਨਤਾ ਪਾਰਟੀ ਦਾ, ਉਹਦਾ ਅਸਰ ਵੀ ਦੇਖਣ ਨੂੰ ਮਿਲੇਗਾ ਪੂਰਾ?
ਉਸ ਤੋਂ ਜ਼ਿਆਦਾ ਵਧੀਆ ਅਸਰ ਮਿਲੇਗਾ। ਬਹੁਤ ਕੁਛ ਦਰੁਸਤ ਕਰ ਰਹੇ ਹਾਂ ਅਸੀਂ, ਵੱਡੀਆਂ ਚੇਂਜਸ ਕਰ ਰਹੇ ਹਾਂ ਔਰ ਸਮੇਂ ਦੇ ਨਾਲ ਨਾਲ ਤੁਸੀਂ ਦੇਖਣਾ ਇਹ ਫਰਕ ਪਏਗਾ। ਔਰ ਸਾਡਾ ਜਿਹੜਾ ਕਾਰਜਕਰਤਾ ਨਿਰਮਾਣ ਆ, ਸਾਡਾ cadre based cum mass based organisation, ਅਤੇ ਕਾਰਜਕਰਤਾ ਨਿਰਮਾਣ ਜਿਹੜਾ ਸਾਡਾ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ, ਉਹ ਅਸੀਂ ਕਰ ਰਹੇ ਹਾਂ।
ਗਰੇਵਾਲ ਸਾਹਿਬ, ਸ਼ੰਭੂ ਬਾਰਡਰ ਦੇ ਉੱਪਰ ਜਿਹੜੇ ਧਰਨਾ ਲੱਗਿਆ ਕਿਸਾਨਾਂ ਦਾ, ਕਿੰਨੀ ਕੁ ਦੇਰ ਤੱਕ ਇਹਨਾਂ ਦਾ ਕੋਈ ਹੱਲ ਹੋ ਜਾਊਗਾ? ਜਿਹੜੇ ਲੋਕ ਆਲੇ ਦੁਆਲੇ ਹੋਏ ਬਹੁਤ ਪਰੇਸ਼ਾਨ ਹੋਏ ਆ ਸਰ।
ਦੇਖੋ ਜੀ, ਮੈਂ ਇਹਦੇ 'ਚ ਇੱਕ ਚੀਜ਼ ਕਹਿਣਾ ਕਿ ਪਹਿਲੀ ਗੱਲ ਤਾਂ ਕਿਸਾਨਾਂ ਦੀ ਯੂਨਿਟੀ ਜਿਹੜੀ ਆ, ਉਹ ਇਸ ਅੰਦੋਲਨ ਨੇ ਦਾਅ 'ਤੇ ਲਗਾਤੀ। ਜਦੋਂ ਸੰਯੁਕਤ ਕਿਸਾਨ ਮੋਰਚਾ ਅੰਦੋਲਨ ਚਲਾ ਰਿਹਾ ਸੀ, ਉਸ ਵੇਲੇ ਕਿਸਾਨ ਏਕਤਾ ਸੀ। ਕਾਂਗਰਸ ਨੇ ਹਮੇਸ਼ਾ ਹੀ ਇਹਨਾਂ ਦੀ ਕਿਸਾਨਾਂ ਦੀ ਏਕਤਾ ਨੂੰ ਭੰਗ ਕੀਤਾ ਔਰ ਇਹ ਜਿਹੜਾ ਹੈਗਾ ਇਹ ਆਪ ਹੀ ਕਿਸਾਨ ਜਥੇਬੰਦੀਆਂ ਨੇ ਕਰ ਲਿਆ, ਠੀਕ ਹੈ ਨਾ, ਔਰ ਚੁਣਾਵ ਲੜ ਕੇ ਵੀ ਔਰ ਇਸ ਤਰ੍ਹਾਂ ਜਿਹੜਾ ਆਪਸ 'ਚ ਦੋ ਜਗ੍ਹਾ 'ਤੇ ਵੰਡੇ ਗਏ। ਅਤੇ ਇਕੱਠੇ ਹੋ ਜਾਣ, ਇਕੱਠੇ ਹੋ ਕੇ ਆਪਣੀਆਂ ਮੰਗਾਂ ਰੱਖਣ। ਕੁਛ ਮੰਗਾਂ ਇਹਨਾਂ ਦੀਆਂ ਜੈਨੂਅਨ ਨੇ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਕੁਛ ਕੇਂਦਰ ਤੋਂ ਮੰਨਣ ਵਾਲੀਆਂ ਨੇ, ਕੁਛ ਸਟੇਟ ਤੋਂ ਮੰਨਣ ਵਾਲੀਆਂ ਨੇ, ਅਤੇ ਇਹ ਅਲੱਗ ਅਲੱਗ ਅੰਦੋਲਨ ਦੀ ਬਜਾਏ ਇਕੱਠੀ ਗੱਲ ਜਾਣੀ ਚਾਹੀਦੀ ਹੈ। ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਇਸ ਕਰਕੇ ਜ਼ਿਆਦਾ ਜ਼ਰੂਰੀ ਹੋ ਗਈਆਂ ਨੇ, ਜੇ ਕਿਸਾਨ ਖੁਸ਼ਹਾਲ ਹੋਏਗਾ ਉਹਦੇ ਲਈ ਕੰਮ ਕਰਨ ਦੀ ਪਰਿਸਥਿਤੀ ਠੀਕ ਹੋਏਗੀ, ਉਹਦੇ ਕੰਮਾਂ 'ਚ ਸੁਧਾਰ ਕੀਤਾ ਜਾਏਗਾ, ਤਾਂ ਉਹਦਾ ਇੱਕ ਫਾਇਦਾ ਹੋਣਾ ਕਿ ਪੂਰੀ ਦੁਨੀਆ 'ਚ ਫੂਡ ਕ੍ਰਾਈਸਿਸ ਆਉਣ ਵਾਲੇ ਆ। ਔਰ ਪਹਿਲਾਂ ਵੀ ਪੰਜਾਬ 'ਚ ਵੀ, ਦੇਸ਼ 'ਚ ਵੀ ਫੂਡ ਕ੍ਰਾਈਸਿਸ ਰਹੇ, ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿਹਾ ਕਿ ਇੱਕ ਟਾਈਮ ਦਾ ਭੋਜਨ ਨਾ ਕਰੋ, ਦੇਸ਼ ਵਾਸੀਆਂ ਨੇ ਉਹ ਛੱਡਤਾ ਸੀਗਾ ਉਸ ਵੇਲੇ ਭੋਜਨ ਕਰਨਾ ਇੱਕ ਇੱਕ ਟਾਈਮ ਦਾ। ਅਤੇ ਉਸ ਤੋਂ ਬਾਅਦ ਉਦੋਂ PL 480 import ਕਰਦੇ ਸੀ। ਫਿਰ ਗ੍ਰੀਨ ਰੈਵੋਲਿਊਸ਼ਨ ਲਿਆ ਕੇ ਅਸੀਂ ਆਪਦੀ ਜ਼ਮੀਨ ਵੀ ਖਰਾਬ ਕੀਤੀ, ਆਪਦਾ ਪਾਣੀ ਵੀ ਖਰਾਬ ਕੀਤਾ, ਆਪਦਾ ਵਾਤਾਵਰਨ ਵੀ ਖਰਾਬ ਕੀਤਾ, ਪਰ ਦੇਸ਼ ਦੇ ਅੰਨ ਭੰਡਾਰ ਭਰਤੇ। ਇਸੇ ਕਰਕੇ ਪੰਜਾਬ, ਹਰਿਆਣਾ ਅਤੇ ਵੈਸਟਰਨ ਯੂਪੀ 'ਚੋਂ 10%, ਪੰਜਾਬ 'ਚੋਂ 60%, 30% ਹਰਿਆਣੇ 'ਚੋਂ ਇਹ ਖਰੀਦ ਹੁੰਦੀ ਹੈ MSP ਦੀ ਜਿਹੜੀ ਹੁੰਦੀ ਹੈ। ਉਹਦਾ ਕਾਰਨ ਇਹ ਹੈ, ਕੋਈ ਇਨਾਮ ਨਹੀਂ ਦਿੱਤਾ ਹੋਇਆ। ਅਤੇ ਇਸ ਕਰਕੇ ਮੈਂ ਇਹ ਸਮਝਦਾ ਕਿ ਦੁਬਾਰਾ ਫੂਡ ਕ੍ਰਾਈਸਿਸ ਆਉਣ ਅਤੇ ਅਸੀਂ ਉਹਦਾ ਮੁਕਾਬਲਾ ਕਰਨ ਲਈ ਤਿਆਰ ਹੋਈਏ, ਸਾਨੂੰ ਵੀ ਦੂਸਰੀ ਦੁਨੀਆ ਦੀ ਤਰ੍ਹਾਂ ਫਿਰ ਦੁਬਾਰਾ ਇੱਕ ਟਾਈਮ ਭੁੱਖੇ ਨਾ ਰਹਿਣਾ ਪਵੇ। ਇਸ ਦੇ ਲਈ ਕਿਸਾਨ ਦੀਆਂ ਜੈਨੂਅਨ ਚੀਜ਼ ਗੱਲਾਂ ਜਿਹੜੀਆਂ ਨੇ, ਉਹ ਮੰਨਣੀਆਂ ਜ਼ਰੂਰੀ ਨੇ, ਮੰਨ ਲੈਣੀ।